ਪਿਆਰੇ ਬੱਚਿਓ, ਮੇਰੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਜਮਾਤ ਸੱਤਵੀਂ ਦੀ ਪੰਜਾਬੀ ਦੀ ਪਾਠ ਪੁਸਤਕ ਅਰਦਾਸ ਵਿਚਲਾ ਪਾਠ 22 ਇਕਾਂਗੀ ਸੇਵਕ ਪੜ੍ਹਾਂਗੇ। ਇਹ ਇਕਾਂਗੀ ਮਹਾਰਾਜਾ ਰਣਜੀਤ ਸਿੰਘ ਬਾਰੇ ਹੈ। ਇਸ ਇਕਾਂਗੀ ਵਿੱਚ ਲੇਖਕ ਨੇ ਮਹਾਰਾਜਾ ਰਣਜੀਤ ਸਿੰਘ ਵੱਲੋਂ ਆਪਣੀ ਪਰਜਾ ਦੀ ਕੀਤੀ ਮਦਦ ਅਤੇ ਉਦਾਰ ਦਿਲੀ ਦਾ ਵਰਣਨ ਕੀਤਾ ਹੈ। ਉਦਾਰ ਦਿਲੀ ਤੋਂ ਭਾਵ ਹੈ ਖੁੱਲ੍ਹ ਦਿਲੀ, ਖੁੱਲ੍ਹੇ ਦਿਲ ਵਾਲਾ ਹੋਣਾ। ਮਹਾਰਾਜਾ ਇੱਕ ਰਾਜੇ ਦੇ ਫਰਜ਼ਾਂ ਪ੍ਰਤੀ ਪੂਰੀ ਤਰ੍ਹਾਂ ਵਾਕਫ ਸੀ। ਵਾਕਫ ਤੋਂ ਭਾਵ ਹੈ ਜਾਣੂ ਸੀ। ਉਹ ਆਪਣੀ ਪਰਜਾ ਦਾ ਸੇਵਕ ਅਖਵਾਉਂਦਾ ਸੀ। ਭਾਵ ਮਹਾਰਾਜਾ ਰਣਜੀਤ ਸਿੰਘ ਇੱਕ ਬਹੁਤ ਹੀ ਦਿਆਲੂ ਕਿਸਮ ਦੇ ਰਾਜਾ ਸਨ। ਉਹ ਆਪਣੀ ਪ੍ਰਜਾ ਨੂੰ ਬਹੁਤ ਪਿਆਰ ਕਰਦੇ ਸਨ। ਉਹਨਾਂ ਦੇ ਦੁੱਖ ਕਸ਼ਟ ਉਹਨਾਂ ਤੋਂ ਦੇਖੇ ਨਹੀਂ ਜਾਂਦੇ ਸਨ। ਇਸ ਲਈ ਉਹ ਆਪਣਾ ਭੇਸ ਬਦਲ ਕੇ ਹਮੇਸ਼ਾ ਆਪਣੀ ਪ੍ਰਜਾ ਦੇ ਦੁੱਖਾਂ ਨੂੰ ਸੁਣਦੇ ਸਨ, ਦੇਖਦੇ ਸਨ ਅਤੇ ਉਹਨਾਂ ਨੂੰ ਹਮੇਸ਼ਾ ਖੁਸ਼ ਰੱਖਣ ਦਾ ਯਤਨ ਕਰਦੇ ਰਹਿੰਦੇ ਸਨ। ਇਸ ਕਹਾਣੀ ਦੇ ਪਾਤਰ ਹਨ। ਇਸ ਕਹਾਣੀ ਵਿੱਚ ਨੌ ਪਾਤਰ ਹਨ। ਪਹਿਲਾ ਮਹਾਰਾਜਾ ਰਣਜੀਤ ਸਿੰਘ, ਦੂਜਾ ਮੰਤਰੀ, ਤੀਜਾ ਸੈਨਾਪਤੀ, ਚੌਥਾ ਖਜ਼ਾਨਾ ਮੰਤਰੀ, ਪੰਜਵਾਂ ਕੁਝ ਕਿਸਾਨ, ਛੇਵਾਂ ਢੰਡੋਰਚੀ, ਸੱਤਵਾਂ ਤਿੰਨ ਬੰਦੇ, ਅੱਠਵਾਂ ਬੁੱਢਾ ਬਾਬਾ ਅਤੇ ਨੌਵਾਂ ਭੰਡਾਰੀ। ਅੱਗੇ ਇਕਾਂਗੀ ਦਾ ਪਹਿਲਾ ਦ੍ਰਿਸ਼ ਸ਼ੁਰੂ ਹੁੰਦਾ ਹੈ, ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ। ਮਹਾਰਾਜਾ ਆਪਣੇ ਮੰਤਰੀਆਂ ਕੋਲੋਂ ਕੁਝ ਪੁੱਛ-ਗਿੱਛ ਕਰ ਰਿਹਾ ਹੈ। ਮਹਾਰਾਜਾ ਆਖਦਾ ਹੈ, ਮੰਤਰੀ ਜੀ, ਰਾਜ-ਕਾਜ ਦੇ ਕੰਮਾਂ ਬਾਰੇ ਦੱਸੋ, ਕਿਵੇਂ ਚੱਲ ਰਹੇ ਹਨ? ਮੰਤਰੀ ਜਵਾਬ ਦਿੰਦਾ ਹੈ, ਖੜ੍ਹੇ ਹੋ ਕੇ ਆਖਦਾ ਹੈ, ਮਹਾਰਾਜ ਦਾ ਇਕਬਾਲ ਬੁਲੰਦ ਹੈ। ਇਕਬਾਲ ਬੁਲੰਦ ਤੋਂ ਭਾਵ ਚੜ੍ਹਦੀ ਕਲਾ ਹੋਣਾ। ਮਹਾਰਾਜ ਦੇ ਰਾਜ ਵਿੱਚ ਸ਼ੇਰ ਅਤੇ ਬੱਕਰੀ ਇੱਕੋ ਘਾਟ ਪਾਣੀ ਪੀਂਦੇ ਹਨ। ਕਿਸੇ ਕਿਸਮ ਦੀ ਕੋਈ ਘਾਟ ਨਹੀਂ ਹੈ। ਸ਼ੇਰ ਅਤੇ ਬੱਕਰੀ ਇੱਕੋ ਘਾਟ ਪਾਣੀ ਪੀਂਦੇ ਤੋਂ ਭਾਵ ਹੈ ਕਿ ਛੋਟੇ ਵੱਡੇ ਵਿੱਚ ਕੋਈ ਅੰਤਰ ਨਹੀਂ ਹੈ, ਸਭ ਬਰਾਬਰ ਹਨ। ਮਹਾਰਾਜਾ: ਮੰਤਰੀ ਜੀ, ਮੈਨੂੰ ਚਾਪਲੂਸੀ ਪਸੰਦ ਨਹੀਂ ਹੈ। ਚਾਪਲੂਸੀ ਤੋਂ ਭਾਵ ਕਿ ਖੁਸ਼ਾਮਦ ਪਸੰਦ ਨਹੀਂ ਹੈ। ਮੈਨੂੰ ਮੇਰੇ ਰਾਜ ਦੀ ਪੂਰੀ ਪੂਰੀ ਰਿਪੋਰਟ ਦਿਓ। ਮੰਤਰੀ: ਜੀ ਹਜ਼ੂਰ।
ਮਹਾਰਾਜਾ: ਸੈਨਾਪਤੀ ਜੀ, ਆਪਣੇ ਸੈਨਿਕ ਪ੍ਰਬੰਧ ਬਾਰੇ ਦੱਸੋ। ਆਪਣੀ ਸੈਨਾ ਨੂੰ ਕਿਸੇ ਚੀਜ਼ ਦੀ ਘਾਟ ਤਾਂ ਨਹੀਂ? ਸੈਨਾਪਤੀ ਦਾ ਜਵਾਬ: ਮਹਾਰਾਜ, ਤੁਹਾਡੀ ਕਿਰਪਾ ਨਾਲ ਸੈਨਾ ਦੇ ਹੌਸਲੇ ਬੁਲੰਦ ਹਨ। ਬੁਲੰਦ ਤੋਂ ਭਾਵ ਉੱਚੇ ਹਨ। ਸੈਨਾ ਦਾ ਇੱਕ ਇੱਕ ਸਿਪਾਹੀ ਤੁਹਾਡੇ ਇੱਕ ਇਸ਼ਾਰੇ 'ਤੇ ਜਾਨ ਦੇਣ ਲਈ ਤਿਆਰ ਹੈ। ਮਹਾਰਾਜਾ: ਸ਼ਾਬਾਸ਼, ਮੈਨੂੰ ਤੁਹਾਥੋਂ ਇਹੀ ਉਮੀਦ ਸੀ। ਸੈਨਾਪਤੀ ਸਿਰ ਝੁਕਾ ਕੇ ਆਖਦਾ ਹੈ, ਸ਼ੁਕਰੀਆ ਜਨਾਬ। ਮਹਾਰਾਜਾ ਖਜ਼ਾਨਾ ਮੰਤਰੀ ਨੂੰ ਆਖਦੇ ਹਨ, ਖਜ਼ਾਨਾ ਮੰਤਰੀ ਜੀ, ਤੁਸੀਂ ਦੇਸ਼ ਦੇ ਖਜ਼ਾਨੇ ਬਾਰੇ ਦੱਸੋ। ਖਜ਼ਾਨੇ ਵਿੱਚ ਕਿਸੇ ਕਿਸਮ ਦੀ ਤੋਟ ਤਾਂ ਨਹੀਂ ਹੈ? ਤੋਟ ਤੋਂ ਭਾਵ ਕਿ ਕੋਈ ਘਾਟ ਤਾਂ ਨਹੀਂ ਹੈ? ਖਜ਼ਾਨਾ ਮੰਤਰੀ ਆਖਦਾ ਹੈ, ਮਹਾਰਾਜ, ਦੇਸ਼ 'ਚ ਖਜ਼ਾਨਾ ਭਰਪੂਰ ਹੈ। ਖਜ਼ਾਨੇ ਵਿੱਚ ਅੰਨ ਧਨ ਦੀ ਕੋਈ ਕਮੀ ਨਹੀਂ ਹੈ। ਮਹਾਰਾਜ ਆਖਦੇ ਹਨ, ਖਜ਼ਾਨਾ ਮੰਤਰੀ ਜੀ, ਇਹ ਮੈਂ ਤਾਂ ਪੁੱਛ ਰਿਹਾ ਹਾਂ ਜੇ ਕਿਤੇ ਮੁਸ਼ਕਲ ਆ ਜਾਵੇ ਤਾਂ। ਖਜ਼ਾਨਾ ਮੰਤਰੀ: ਤੁਸੀਂ ਕਿਸੇ ਕਿਸਮ ਦੀ ਚਿੰਤਾ ਨਾ ਕਰੋ, ਤੁਹਾਡੀ ਕਿਰਪਾ ਨਾਲ ਸਭ ਕੁਝ ਠੀਕ ਠਾਕ ਹੈ। ਮਹਾਰਾਜਾ: ਮੰਤਰੀ ਜੀ, ਮੈਨੂੰ ਉੜਦੀ ਉੜਦੀ ਖ਼ਬਰ ਮਿਲੀ ਹੈ ਕਿ ਇਸ ਸਾਲ ਮੀਂਹ ਨਾ ਪੈਣ 'ਤੇ ਕਿਸਾਨਾਂ ਦੀਆਂ ਫਸਲਾਂ ਸੁੱਕ ਸੜ ਗਈਆਂ ਹਨ। ਇਸ ਤਰ੍ਹਾਂ ਕਿਸਾਨਾਂ ਕੋਲ ਖਾਣ ਜੋਗੇ ਅਨਾਜ ਦੀ ਕਮੀ ਆ ਜਾਵੇਗੀ। ਮੇਰੇ ਖਿਆਲ ਵਿੱਚ ਇਸ ਸਾਲ ਕਿਸਾਨਾਂ ਦਾ ਮਾਲੀਆ ਮਾਫ਼ ਕਰ ਦਿੱਤਾ ਜਾਵੇ। ਮਾਲੀਆ ਤੋਂ ਭਾਵ ਟੈਕਸ, ਕਿ ਜਿਹੜਾ ਉਹਨਾਂ ਤੋਂ ਟੈਕਸ ਜਾਂ ਕਰ ਲਿਆ ਜਾਂਦਾ ਹੈ, ਉਹ ਉਹਨਾਂ ਨੂੰ ਮਾਫ਼ ਕਰ ਦਿੱਤਾ ਜਾਵੇ। ਮੰਤਰੀ: ਜੋ ਹੁਕਮ ਸਰਕਾਰ। ਇੰਨੇ ਵਿੱਚ ਮਹਾਰਾਜ ਦੇ ਦਰਬਾਰ ਵਿੱਚ ਕੁਝ ਲੋਕ ਤਰਾਹ ਤਰਾਹ ਕਰਦੇ ਆਉਂਦੇ ਹਨ। ਤਰਾਹ ਤਰਾਹ ਕਰਦੇ ਭਾਵ ਰੋਂਦੇ ਕੁਰਲਾਉਂਦੇ, ਦੁਖੀ ਹੋਏ ਵੇ ਆਉਂਦੇ ਹਨ, ਜਿਹੜੇ ਕਿ ਦੇਸ਼ ਦੇ ਕਿਸਾਨ ਹਨ। ਉਹ ਆਖਦੇ ਹਨ, ਮਹਾਰਾਜ, ਅਸੀਂ ਲੁੱਟੇ ਗਏ, ਬਰਬਾਦ ਹੋ ਗਏ। ਸਾਡੇ ਘਰਾਂ ਵਿੱਚ ਖਾਣ ਲਈ ਅਨਾਜ ਦਾ ਦਾਣਾ ਵੀ ਨਹੀਂ ਹੈ। ਸਾਡੇ ਬਾਲ ਬੱਚੇ ਭੁੱਖੇ ਮਰ ਰਹੇ ਹਨ। ਸਾਡੀ ਮਦਦ ਕਰੋ। ਮਹਾਰਾਜਾ: ਮੰਤਰੀ ਜੀ, ਮੇਰਾ ਸ਼ੱਕ ਠੀਕ ਨਿਕਲਿਆ ਨਾ? ਰਾਤ ਜਦੋਂ ਮੈਂ ਭੇਸ ਬਦਲ ਕੇ ਆਪਣੇ ਰਾਜ ਦਾ ਦੌਰਾ ਕਰ ਰਿਹਾ ਸੀ ਤਾਂ ਮੈਂ ਕੁਝ ਲੋਕਾਂ ਨੂੰ ਗੱਲਾਂ ਕਰਦੇ ਸੁਣਿਆ ਸੀ। ਉਹ ਦਰਬਾਰ ਵਿੱਚ ਫਰਿਆਦ ਕਰਨ ਦੀਆਂ ਸਲਾਹਾਂ ਕਰ ਰਹੇ ਸਨ, ਬੇਨਤੀ ਕਰਨ ਦੀਆਂ।
ਮੰਤਰੀ: ਮਹਾਰਾਜ, ਫਿਰ ਕੀ ਕੀਤਾ ਜਾਵੇ? ਮਹਾਰਾਜਾ: ਮੰਤਰੀ ਜੀ, ਮੈਂ ਆਪਣੀ ਪ੍ਰਜਾ ਨੂੰ ਭੁੱਖੇ ਮਰਦਿਆਂ ਨਹੀਂ ਦੇਖ ਸਕਦਾ। ਉਹ ਰਾਜਾ ਹੀ ਕਾਹਦਾ ਜਿਹੜਾ ਪ੍ਰਜਾ ਦੇ ਦੁੱਖ ਦਰਦ ਨਾ ਵੰਡਾਵੇ। ਇਸ ਲਈ ਮਹਾਰਾਜ ਖਜ਼ਾਨਾ ਮੰਤਰੀ ਨੂੰ ਸੰਬੋਧਨ ਕਰਦੇ ਹੋਏ ਕਹਿੰਦੇ ਹਨ, ਖਜ਼ਾਨਾ ਮੰਤਰੀ ਜੀ, ਦੇਸ਼ ਦੇ ਅਨਾਜ ਦੇ ਭੰਡਾਰ ਖੋਲ੍ਹ ਦਿਓ। ਸਾਰੇ ਰਾਜ ਵਿੱਚ ਢੰਡੋਰਾ ਪਿਟਵਾ ਦਿਓ ਕਿ ਜਿੰਨਾ ਕਿਸੇ ਨੂੰ ਅਨਾਜ ਚਾਹੀਦਾ ਹੈ, ਆ ਕੇ ਲੈ ਜਾਵੇ। ਇਹ ਖਜ਼ਾਨਾ ਜਨਤਾ ਦਾ ਹੀ ਹੈ। ਢਿੰਡੋਰਾ ਪਿਟਵਾ ਦਿਓ ਤੋਂ ਭਾਵ ਹੈ ਕਿ ਹੋਕਾ ਦਵਾ ਦਿਓ। ਜਨਤਾ ਭਾਵ ਲੋਕ, ਕਿ ਇਹ ਢੰਡੋਰਾ ਪਿਟਵਾ ਦਿੱਤਾ ਜਾਵੇ ਕਿ ਜਿੰਨਾ ਕਿਸੇ ਨੂੰ ਅਨਾਜ ਚਾਹੀਦਾ ਹੈ, ਉਹ ਆ ਕੇ ਖਜ਼ਾਨੇ ਵਿੱਚੋਂ ਲੈ ਜਾਣ। ਇਹ ਸਾਰਾ ਖਜ਼ਾਨਾ ਲੋਕਾਂ ਦਾ ਆਪਣਾ ਹੈ। ਖਜ਼ਾਨਾ ਮੰਤਰੀ ਆਖਦਾ ਹੈ, ਜੋ ਹੁਕਮ ਸਰਕਾਰ। ਮਹਾਰਾਜਾ: ਇਸ ਦੇ ਨਾਲ ਹੀ ਦਰਬਾਰ ਦੀ ਕਾਰਵਾਈ ਖਤਮ ਕੀਤੀ ਜਾਂਦੀ ਹੈ। ਸਾਰੇ ਅਫਸਰਾਂ ਕਰਮਚਾਰੀਆਂ ਦੀਆਂ ਡਿਊਟੀਆਂ ਲਗਾ ਦੇਵੋ। ਡਿਊਟੀ ਪ੍ਰਤੀ ਕੁਤਾਹੀ ਕਿਸੇ ਕੀਮਤ 'ਤੇ ਵੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਮੰਤਰੀ ਜੀ, ਸੈਨਾਪਤੀ ਜੀ ਤੇ ਹੋਰ ਦਰਬਾਰੀ ਵੀਰੋ, ਤੁਸੀਂ ਵੀ ਆਪਣੀ ਆਪਣੀ ਡਿਊਟੀ 'ਤੇ ਤਾਇਨਾਤ ਹੋ ਜਾਵੋ। ਕੁਤਾਹੀ ਤੋਂ ਭਾਵ ਹੈ ਕਿ ਕਿਸੇ ਕਿਸਮ ਦੀ ਅਣਗਹਿਲੀ ਬਰਦਾਸ਼ਤ ਨਹੀਂ ਹੋਵੇਗੀ। ਡਿਊਟੀ 'ਤੇ ਤਾਇਨਾਤ, ਇਸ ਤੋਂ ਭਾਵ ਹੈ ਕਿ ਆਪੋ ਆਪਣੀ ਡਿਊਟੀ ਸੰਭਾਲ ਲਵੋ। ਮਹਾਰਾਜੇ ਦੇ ਹੁਕਮਾਂ ਦੀ ਹਾਮੀ ਭਰਦੇ ਹੋਏ ਸਾਰੇ ਆਪਣੇ ਆਪਣੇ ਕੰਮਾਂ 'ਤੇ ਲੱਗ ਜਾਂਦੇ ਹਨ। ਢੰਡੋਰਚੀ ਢੰਡੋਰਾ ਦੇਣ ਲਈ ਪਿੰਡ-ਪਿੰਡ, ਸ਼ਹਿਰ-ਸ਼ਹਿਰ ਘੁੰਮਣ ਲੱਗਦੇ ਹਨ। ਦੂਜਾ ਦ੍ਰਿਸ਼। ਇਕਾਂਗੀ ਦਾ ਦੂਜਾ ਦ੍ਰਿਸ਼ ਸ਼ੁਰੂ ਹੁੰਦਾ ਹੈ, ਜਿਸ ਵਿੱਚ ਢੰਡੋਰਚੀ ਢੰਡੋਰਾ ਪਿੱਟਦਾ ਹੋਇਆ ਆਖਦਾ ਹੈ, ਸੁਣੋ, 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 ਜ਼ਰਾ ਧਿਆਨ ਨਾਲ ਸੁਣੋ। ਕਾਲ ਨੂੰ ਮੁੱਖ ਰੱਖਦਿਆਂ ਮਹਾਰਾਜ ਨੇ ਪਰਜਾ ਦੀ ਸਹੂਲਤ ਲਈ ਰਾਜ ਦੇ ਅਨਾਜ ਭੰਡਾਰ ਖੋਲ੍ਹ ਦਿੱਤੇ ਹਨ। ਜਿਸ ਨੂੰ ਜਿੰਨਾ ਅਨਾਜ ਚਾਹੀਦਾ ਹੈ, ਉਹ ਜਾ ਕੇ ਲਿਆ ਸਕਦਾ ਹੈ। ਸੁਣੋ, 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 ਮਹਾਰਾਜ ਕੋਲੋਂ ਆਪਣੀ ਪਰਜਾ ਦਾ ਦੁੱਖ ਦੇਖ ਨਹੀਂ ਹੋਇਆ। ਉਹ ਆਪਣੀ ਪਰਜਾ ਨੂੰ ਆਪਣੀ ਜਾਨ ਤੋਂ ਵੀ ਵੱਧ ਪਿਆਰ ਕਰਦੇ ਹਨ। ਇਸ ਲਈ ਅਨਾਜ ਭੰਡਾਰ ਤੋਂ ਜਿੰਨਾ ਕਿਸੇ ਨੂੰ ਅਨਾਜ ਚਾਹੀਦਾ ਹੈ, ਜਾ ਕੇ ਲੈ ਆਵੇ। ਢੰਡੋਰਚੀ ਦਾ ਇਹ ਹੋਕਾ ਸੁਣ ਕੇ ਸਾਰੇ ਲੋਕ ਆਪਸ ਵਿੱਚ ਗੱਲਾਂ ਕਰਨ ਲੱਗਦੇ ਹਨ।
ਉਹਨਾਂ ਵਿੱਚੋਂ ਪਹਿਲਾ ਆਦਮੀ ਆਖਦਾ ਹੈ, "ਹੈਂ ਹੈਂ, ਮਹਾਰਾਜ ਨੇ ਅਨਾਜ ਦੇ ਭੰਡਾਰ ਖੋਲ੍ਹ ਦਿੱਤੇ।" ਦੂਜਾ ਆਦਮੀ, "ਵਾਹ, ਰਾਜਾ ਹੋਵੇ ਤਾਂ ਏਦਾਂ ਦਾ।" ਤੀਜਾ ਆਦਮੀ, "ਤੈਨੂੰ ਆਪਣੇ ਮਹਾਰਾਜ ਦੀ ਉਦਾਰਤਾ 'ਤੇ ਕੋਈ ਸ਼ੱਕ ਹੈ?" ਉਦਾਰਤਾ ਤੋਂ ਭਾਵ ਖੁੱਲ੍ਹ ਦਿਲੀ। ਦੂਜਾ ਆਦਮੀ, "ਮੈਨੂੰ ਮਹਾਰਾਜ 'ਤੇ ਸ਼ੱਕ ਨਹੀਂ, ਬਲਕਿ ਮਾਣ ਹੈ।" ਮਾਣ ਭਾਵ ਗਰਵ ਹੈ। ਪਹਿਲਾ ਆਦਮੀ, "ਚੱਲੋ ਫਿਰ ਘਰਾਂ ਤੋਂ ਪੱਲੀਆਂ ਬੋਰੀਆਂ ਲਿਆਈਏ ਤੇ ਅਨਾਜ ਲਿਆਈਏ।" ਇੱਕ ਬੁੱਢਾ ਤੇ ਕਮਜ਼ੋਰ ਆਦਮੀ, "ਇਹ ਭਾਈ ਕਾਹਦਾ ਹੋਕਾ ਦੇ ਰਿਹਾ?" ਪਹਿਲਾ ਆਦਮੀ ਕਹਿੰਦਾ, "ਬਾਬਾ, ਰਾਜੇ ਨੇ ਅਨਾਜ ਦੇ ਭੰਡਾਰ ਜਨਤਾ ਲਈ ਮੁਫ਼ਤ ਖੋਲ੍ਹ ਦਿੱਤੇ ਹਨ। ਅਸੀਂ ਸਾਰੇ ਦਾਣੇ ਲੈਣ ਚੱਲੇ ਹਾਂ, ਤੂੰ ਵੀ ਆ ਜਾ।" ਬੁੱਢਾ ਆਦਮੀ, "ਭਰਾਵੋ, ਮੈਂ ਇੱਕ ਲਾਚਾਰ ਬੁੱਢਾ, ਨਾ ਮੈਨੂੰ ਅੱਖਾਂ ਤੋਂ ਦਿਸੇ ਤੇ ਨਾ ਮੇਰੇ ਵਿੱਚ ਸਾਹ ਪ੍ਰਾਣ ਹਨ। ਮੈਂ ਕਿਵੇਂ ਅਨਾਜ ਲਿਆਵਾਂਗਾ?" ਲਾਚਾਰ ਤੋਂ ਭਾਵ ਹੈ ਕਿ ਬੇਬਸ। ਦੂਜਾ ਆਦਮੀ, "ਬਾਬਾ, ਇਹ ਤਾਂ ਤੂੰ ਆਪ ਹੀ ਸੋਚਣਾ ਹੈ।" ਬੁੱਢਾ ਆਦਮੀ, "ਅੱਛਾ, ਚੱਲਦਾ ਹਾਂ, ਸ਼ਾਇਦ ਕੋਈ ਭਲਾ ਪੁਰਖ ਮਦਦ ਕਰ ਹੀ ਦੇਵੇ। ਕੀ ਕਰਾਂ, ਭੋਰੇ-ਭੋਰੇ ਜਵਾਕਾਂ ਨੂੰ ਛੱਡ ਕੇ ਉਹਨਾਂ ਦਾ ਪਿਓ ਆਪ ਤਾਂ ਚਲਾ ਗਿਆ, ਉਹਨਾਂ ਦਾ ਭੁੱਖੇ ਭਾਣੇ ਰੋਣਾ ਮੈਥੋਂ ਦੇਖਿਆ ਨਹੀਂ ਜਾਂਦਾ। ਹੇ ਦਾਤਾ, ਮਦਦ ਕਰੀਂ।" ਭੋਰੇ-ਭੋਰੇ ਜਵਾਕ ਤੋਂ ਭਾਵ ਕਿ ਛੋਟੇ-ਛੋਟੇ ਬੱਚੇ। ਇਕਾਂਗੀ ਦਾ ਤੀਜਾ ਦ੍ਰਿਸ਼, ਜਿਸ ਵਿੱਚ ਮਹਾਰਾਜ ਦਾ ਅਨਾਜ ਭੰਡਾਰ ਦਾ ਦ੍ਰਿਸ਼ ਦਿਖਾਇਆ ਗਿਆ ਹੈ। ਮਹਾਰਾਜੇ ਦੇ ਅਨਾਜ ਭੰਡਾਰ ਵਿੱਚ ਕਰਮਚਾਰੀ ਸਭ ਨੂੰ ਦਿਲ ਖੋਲ੍ਹ ਕੇ ਅਨਾਜ ਵੰਡ ਰਹੇ ਹਨ। ਭੰਡਾਰੀ, "ਬਾਬਾ, ਲਿਆ ਪੱਲੀ ਵਿਛਾ, ਤੈਨੂੰ ਵੀ ਦਾਣੇ ਪਾ ਦਿਆਂ।" ਬੁੱਢਾ ਬਾਬਾ, "ਕਾਕਾ, ਥੋੜ੍ਹੇ ਜ਼ਿਆਦਾ ਹੀ ਪਾ ਦੇਵੀਂ।" ਭੰਡਾਰੀ ਕਹਿੰਦਾ, "ਬਾਬਾ, ਲੈ ਭਰ ਦਿੱਤੀ ਪੱਲੀ।" ਬੁੱਢਾ ਬਾਬਾ ਕਹਿੰਦਾ, "ਕਾਕਾ, ਮੈਨੂੰ ਜ਼ਰਾ ਹੱਥ ਤਾਂ ਪੁਆਈਂ।" ਕਰਮਚਾਰੀ ਬਾਬੇ ਨੂੰ ਪੱਲੀ ਚੁਕਾਉਂਦਾ ਹੈ, ਪਰ ਪੱਲੀ ਚੁੱਕਦੇ ਹੀ ਬਾਬਾ ਡਿੱਗ ਪੈਂਦਾ ਹੈ। ਇੱਕ ਭੱਦਰ ਪੁਰਸ਼, ਜੋ ਇਹ ਕੌਤਕ ਦੇਖ ਰਿਹਾ ਸੀ, ਆ ਕੇ ਕਹਿੰਦਾ ਹੈ। ਭੱਦਰ ਪੁਰਸ਼ ਤੋਂ ਭਾਵ ਹੈ ਕਿ ਇੱਕ ਭਲਾ ਆਦਮੀ। ਕੌਤਕ ਭਾਵ ਇਹ ਦ੍ਰਿਸ਼ ਦੇਖ ਰਿਹਾ ਹੈ। ਭੱਦਰ ਪੁਰਸ਼ ਕਹਿੰਦਾ ਹੈ, "ਬਾਬਾ ਜੀ, ਮੈਂ ਕੁਝ ਤੁਹਾਡੀ ਮਦਦ ਕਰਾਂ?" ਅਤੇ ਭੰਡਾਰੀ ਨੂੰ ਕਹਿੰਦਾ ਹੈ, "ਵੀਰ ਜੀ, ਇਹ ਪੱਲੀ ਤੁਸੀਂ ਮੈਨੂੰ ਚੁਕਾ ਦਿਓ, ਮੈਂ ਚੁੱਕ ਕੇ ਛੱਡ ਆਉਂਦਾ ਹਾਂ।" ਬੁੱਢਾ ਬਾਬਾ, "ਕਾਕਾ, ਭਲਾ ਹੋਵੇ ਤੇਰਾ, ਜਿਸ ਨੇ ਇੱਕ ਬੁੱਢੇ ਅਤੇ ਲਾਚਾਰ ਦੀ ਮਦਦ ਕੀਤੀ ਹੈ। ਭੱਦਰ ਪੁਰਸ਼ ਕਹਿੰਦਾ, ਬਾਬਾ ਜੀ, ਬੁੱਢੇ ਅਤੇ ਲਾਚਾਰ ਦੀ ਮਦਦ ਕਰਨਾ ਮੈਂ ਆਪਣਾ ਫਰਜ਼ ਸਮਝਦਾ ਹਾਂ। ਬੁੱਢਾ ਬਾਬਾ, ਕਾਕਾ ਤੂੰ ਕੌਣ ਏਂ? ਤੂੰ ਕਿਹੜੇ ਪਿੰਡ ਰਹਿੰਦਾ ਏਂ? ਮੈਂ ਉਹ ਸਾਹਮਣੇ ਵਾਲੀ ਗਲੀ ਵਿੱਚ ਰਹਿੰਦਾ ਹਾਂ, ਬਾਬਾ ਕਹਿੰਦਾ। ਤੇ ਭੱਦਰ ਪੁਰਸ਼ ਉਸ ਦਾ ਜਵਾਬ ਦਿੰਦਾ ਹੈ, ਬਾਬਾ ਜੀ, ਤੁਸੀਂ ਅੱਗੇ ਅੱਗੇ ਚੱਲੋ, ਮੈਂ ਤੁਹਾਡੇ ਪਿੱਛੇ ਪਿੱਛੇ ਆਉਂਦਾ ਹਾਂ। ਬੁੱਢਾ ਬਾਬਾ, ਫਿਰ ਵੀ ਤੂੰ ਮੈਨੂੰ ਆਪਣੇ ਬਾਰੇ ਜ਼ਰਾ ਦੱਸ ਤਾਂ ਸਹੀ। ਭੱਦਰ ਪੁਰਸ਼, ਬਾਬਾ ਜੀ, ਤੁਸੀਂ ਨਾਂ ਵਿੱਚੋਂ ਕੀ ਲੈਣਾ, ਤੁਸੀਂ ਬਸ ਤੁਰੇ ਰਹੋ। ਅੱਗੇ ਉਹ ਭੱਦਰ ਪੁਰਸ਼ ਬਾਬੇ ਦੇ ਘਰ ਜਾ ਕੇ ਪੰਡ ਨੂੰ ਰੱਖ ਕੇ ਬਾਬਾ ਜੀ ਨੂੰ ਕਹਿੰਦਾ ਹੈ, ਬਾਬਾ ਜੀ, ਚੰਗਾ ਮੈਂ ਚੱਲਦਾ ਹਾਂ। ਬੁੱਢਾ ਬਾਬਾ ਕਹਿੰਦਾ, ਨਹੀਂ ਭਾਈ, ਮੈਂ ਤੈਨੂੰ ਇੰਜ ਨਹੀਂ ਜਾਣ ਦੇਣਾ। ਪਹਿਲਾਂ ਤੂੰ ਮੈਨੂੰ ਆਪਣਾ ਨਾਂ ਦੱਸ, ਮੈਨੂੰ ਆਪਣਾ ਚਿਹਰਾ ਵਿਖਾ ਤਾਂ ਕਿ ਮੈਂ ਆਪਣੇ ਮਦਦਗਾਰ ਦਾ ਸਜਦਾ ਤਾਂ ਕਰ ਲਵਾਂ। ਸਜਦਾ ਭਾਵ ਦਰਸ਼ਨ ਤਾਂ ਕਰ ਲਵਾਂ। ਭੱਦਰ ਪੁਰਸ਼ ਆਖਦਾ ਹੈ, ਬਾਬਾ ਜੀ, ਮੈਨੂੰ ਜਾਣ ਦਿਓ, ਤੁਸੀਂ ਮੇਰੇ ਬਾਰੇ ਪੁੱਛ ਕੇ ਕੀ ਲੈਣਾ ਹੈ? ਬੁੱਢਾ ਬਾਬਾ ਆਖਦਾ ਤੇ ਜ਼ਿੱਦ ਕਰਦਾ ਹੋਇਆ ਕਹਿੰਦਾ, ਕਾਕਾ, ਤੂੰ ਤਾਂ ਮੇਰੇ ਲਈ ਫਰਿਸ਼ਤਾ ਬਣ ਕੇ ਆਇਆ ਏਂ, ਕੀ ਮੈਂ ਆਪਣੇ ਫਰਿਸ਼ਤੇ ਦੇ ਦਰਸ਼ਨ ਵੀ ਨਹੀਂ ਕਰ ਸਕਦਾ? ਫਰਿਸ਼ਤਾ ਭਾਵ ਦੇਵਤਾ। ਭੱਦਰ ਪੁਰਸ਼ ਆਖਦਾ ਹੈ, ਬਾਬਾ ਜੀ, ਮੈਂ ਇਨਸਾਨ ਹੀ ਚੰਗਾ ਹਾਂ, ਮੈਨੂੰ ਇਨਸਾਨ ਹੀ ਰਹਿਣ ਦਿਓ। ਫਿਰ ਵੀ ਮੈਂ ਤੁਹਾਡੀ ਜ਼ਿੱਦ ਕਰਨ 'ਤੇ ਦੱਸਦਾ ਹਾਂ। ਉਹ ਭੱਦਰ ਪੁਰਸ਼ ਆਪਣੇ ਉੱਪਰ ਲਈ ਚਾਦਰ ਲਾਹ ਦਿੰਦਾ ਹੈ। ਮੇਰਾ ਨਾਂ ਰਣਜੀਤ ਸਿੰਘ ਹੈ, ਮੈਂ ਇਸ ਦੇਸ਼ ਦਾ ਰਾਜਾ ਹਾਂ। ਮੈਂ ਰਾਜਾ ਬਾਅਦ ਵਿੱਚ ਹਾਂ, ਪਹਿਲਾਂ ਆਪਣੀ ਪ੍ਰਜਾ ਦਾ ਨੌਕਰ ਹਾਂ। ਬੁੱਢਾ ਬਾਬਾ ਮਹਾਰਾਜੇ ਨੂੰ ਵੇਖ ਕੇ ਉਸ ਦੇ ਚਰਨੀਂ ਡਿੱਗ ਪੈਂਦਾ ਹੈ ਅਤੇ ਚਰਨਾਂ ਵਿੱਚ ਢਹਿੰਦਾ ਹੋਇਆ ਆਖਦਾ ਹੈ, ਮਹਾਰਾਜਾ, ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਨੂੰ ਪਛਾਣਿਆ ਨਹੀਂ ਸੀ, ਮੈਂ ਤੁਹਾਨੂੰ ਇੰਨਾ ਕਸ਼ਟ ਦਿੱਤਾ। ਰਣਜੀਤ ਸਿੰਘ ਆਖਦਾ ਹੈ ਤੇ ਬਾਬੇ ਨੂੰ ਗਲ ਨਾਲ ਲਾ ਲੈਂਦਾ ਹੈ। ਗਲ ਨਾਲ ਲਾ ਕੇ ਕਹਿੰਦਾ ਹੈ, ਬਾਬਾ ਜੀ, ਮੈਥੋਂ ਮਾਫ਼ੀ ਮੰਗ ਕੇ ਮੈਨੂੰ ਸ਼ਰਮਿੰਦਾ ਨਾ ਕਰੋ। ਮੇਰੇ ਲਈ ਇਹੀ ਦੁਆ ਕਰੋ ਕਿ ਮੈਂ ਆਪਣੀ ਪਰਜਾ ਦਾ ਸੇਵਕ ਬਣਿਆ ਰਹਾਂ, ਮੈਂ ਆਪਣੀ ਪਰਜਾ ਦੇ ਦੁੱਖ ਵੰਡਾਉਂਦਾ ਰਹਾਂ। ਦੁਆ ਤੋਂ ਭਾਵ ਹੈ ਕਿ ਇਹੀ ਅਰਦਾਸ ਕਰੋ ਕਿ ਉਹ ਹਮੇਸ਼ਾ ਆਪਣੀ ਪਰਜਾ ਦੇ ਦੁੱਖ ਦਰਦ ਵੰਡਾਉਂਦਾ ਰਹੇ। ਬੁੱਢਾ ਬਾਬਾ ਆਖਦਾ ਹੈ, ਮਹਾਰਾਜਾ ਜੀ, ਤੁਸੀਂ ਤਾਂ ਇਸ ਬੁੱਢੇ ਬਾਬੇ ਨੂੰ ਮੁੱਲ ਹੀ ਲੈ ਲਿਆ। ਮੁੱਲ ਹੀ ਲੈ ਲਿਆ ਭਾਵ ਆਪਣਾ ਹੀ ਬਣਾ ਲਿਆ।
ਜਦੋਂ ਮੈਂ ਮਰ ਕੇ ਧਰਮਰਾਜ ਕੋਲ ਜਾਵਾਂਗਾ ਤਾਂ ਮੈਂ ਤੁਹਾਡੀ ਇਸ ਉਦਾਰਤਾ ਦੀ ਉਦਾਹਰਣ ਜ਼ਰੂਰ ਦੇਵਾਂਗਾ। ਮੈਂ ਉਸ ਨੂੰ ਆਖਾਂਗਾ ਕਿ ਮੇਰੇ ਮਹਾਰਾਜ ਲਈ ਸਵਰਗਾਂ ਦੇ ਬੂਹੇ ਖੋਲ੍ਹ ਦੇਵੇ। ਇੰਨਾ ਕਹਿ ਕੇ ਬੁੱਢਾ ਬਾਬਾ ਅਸੀਸਾਂ 'ਤੇ ਅਸੀਸਾਂ ਦੇਈ ਜਾਂਦਾ ਹੈ ਅਤੇ ਮਹਾਰਾਜਾ ਚਾਦਰ ਦੀ ਬੁੱਕਲ ਮਾਰ ਕੇ ਔ ਜਾਂਦਾ ਹੈ, ਔ ਜਾਂਦਾ ਹੈ ਤੇ ਨਾਟਕ ਖਤਮ ਹੁੰਦਾ ਹੈ, ਪਰਦਾ ਡਿੱਗ ਪੈਂਦਾ ਹੈ। ਇਹ ਸਨ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਨਾਲ ਸੰਬੰਧਿਤ ਕੁਝ ਘਟਨਾਵਾਂ, ਜਿਨ੍ਹਾਂ ਤੋਂ ਸਾਨੂੰ ਇਹ ਪ੍ਰੇਰਨਾ ਮਿਲਦੀ ਹੈ ਕਿ ਸਾਨੂੰ ਵੀ ਉਦਾਰ ਦਿਲੀ ਅਤੇ ਦਿਆਲੂ ਬਣ ਕੇ ਰਹਿਣਾ ਚਾਹੀਦਾ ਹੈ ਅਤੇ ਗਰੀਬਾਂ, ਲਾਚਾਰਾਂ, ਬਜ਼ੁਰਗਾਂ ਦੀ ਮਦਦ ਕਰਨ ਲਈ ਹਮੇਸ਼ਾ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ। ਕਿਸੇ ਨੂੰ ਵੀ ਅਮੀਰ ਗਰੀਬ, ਉੱਚਾ ਨੀਵਾਂ ਨਹੀਂ ਸਮਝਣਾ ਚਾਹੀਦਾ। ਮਹਾਰਾਜਾ ਰਣਜੀਤ ਸਿੰਘ ਜਿਹੜੇ ਖੁਦ ਇੱਕ ਰਾਜਾ ਹੋਣ ਦੇ ਬਾਵਜੂਦ ਆਪਣੇ ਆਪ ਵਿੱਚ ਰਾਜਾ ਹੋਣ ਦਾ ਕੋਈ ਮਾਣ ਨਹੀਂ ਰੱਖਦੇ ਸਨ, ਸਗੋਂ ਆਪਣੀ ਪਰਜਾ ਦਾ ਸੇਵਕ ਬਣ ਕੇ ਰਹਿੰਦੇ ਸਨ। ਸਾਨੂੰ ਉਹਨਾਂ ਦੇ ਜੀਵਨ ਤੋਂ ਇਹੀ ਸਿੱਖਿਆ ਲੈਣੀ ਚਾਹੀਦੀ ਹੈ। Thank you.